ਅੱਜ
ਹਲੋ ਲੋਕੋ ਪਿੱਛੇ ਕਰੇ ਆਪਣਾ।
ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਆਇਆ, ਸਜਦਾ ਕਰਨ ਆਇਆ।
ਭਈਆ ਪਿੱਛੇ ਰੱਖ ਯਾਰ।
ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ, ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ ਔਰ ਬੋਲੇ ਸੋ ਨਿਹਾਲ ਦੇ ਨਾਰੇ ਲਾ ਕੇ ਜ਼ੁਲਮ ਨੂੰ ਝੱਲਿਆ। ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀ, ਹੁਣ ਤੱਕ ਖਤਮ ਹੋ ਜਾਂਦੀ ਹੈ, ਪਹਿਲੇ 20 ਹੁੰਦੀ ਹੈ, ਉਸ ਵੇਲੇ ਚੱਲ ਰਹੀ ਸੀ, ਤਾਂ ਉਸ ਦਿਨ ਸ਼ਰਧਾਂਜਲੀ ਦਵਾਉਣ ਦਾ ਵੀ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ, ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ, ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ 27 ਤਰੀਕ ਨੂੰ, 26 ਤਰੀਕ ਨੂੰ ਚੱਲਦੀ ਹੋਈ ਪਾਰਲੀਮੈਂਟ ਤਾਂ ਉਹ ਸ਼ਰਧਾਂਜਲੀ ਰਿਕਾਰਡ ਤੇ ਹੈ ਤਾਂ ਉਹ ਦੇਣੀ ਪਊ। ਸੋ ਸਾਡੇ ਗੁਰੂਆਂ ਨੇ ਸਾਡੇ ਸਰਬੰਸ ਵਾਰੇ ਨੇ ਔਰ ਉਹਨਾਂ ਦੀਆਂ ਸਿੱਖਿਆਵਾਂ ਸੀ ਕਿ ਗਰੀਬਾਂ ਦੇ ਨਾਲ ਖੜੋ, ਉਹਨਾਂ ਦੇ ਹੱਕਾਂ ਦੀ ਲੜਾਈ ਲੜੋ। ਪਰਮਾਤਮਾ ਨੇ ਜੋ ਛੋਟੀ ਮੋਟੀ ਸੇਵਾ ਮੇਰੀ ਲਾਈ ਹੋਈ ਹੈ ਪੰਜਾਬ ਵਾਸਤੇ, ਮੈਂ ਵੀ ਹਰ ਵਕਤ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਜਿੰਨਾ ਵੀ ਮੌਕਾ ਦਿੱਤਾ ਹੈ, ਮੈਨੂੰ ਬਲ ਬਖਸ਼ੀ, ਸਮੱਤ ਬਖਸ਼ੀ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਮੈਂ ਜਿਹੜਾ ਉਹ ਕੰਮ ਕਰ ਸਕਾਂ।
ਸਰ, ਡੱਲੇਵਾਲ ਬੈਠੇ ਨੇ ਕਿਸਾਨ ਨੇ।
ਆਪਾਂ ਕੋਈ ਵੀ ਰਾਜਨੀਤਿਕ ਜਾਂ ਕੋਈ ਗੱਲ ਇੱਥੇ ਕਰਦੇ ਚੰਗੇ ਨਹੀਂ ਲੱਗਦੇ ਅੱਜ ਦਾ ਦਿਨ।
ਸ਼ਹੀਦੀ ਸਭਾ ਤੇ ਸੜਕਾਂ ਦਾ
cm ਸਾਹਿਬ ਅੱਜ ਇੱਥੇ ਆ ਕੇ ਉਹਨਾਂ ਨੇ ਮੱਥਾ ਟੇਕਿਆ। ਆਏ ਸਾਲ ਆਉਂਦੇ ਨੇ ਔਰ ਉਹਨਾਂ ਨੇ ਕਿਹਾ ਕਿ ਮੈਂ ਇਹ ਚਾਹੁੰਦਾ ਸੀ ਕਿ ਮੈਂ ਪਹਿਲਾਂ ਤਾਂ ਆਇਆ ਕਿ ਸੰਗਤ ਨੂੰ ਔਖਾਈ ਨਾ ਹੋਵੇ। ਆਏ ਸਾਲ ਆ ਕੇ ਸਜਦਾ ਕਰਦੇ ਆ, ਨਮਸਕਾਰ ਕਰਦੇ ਆ, ਉਹ ਤਾਂ ਕਰਕੇ ਇੱਕ ਦੋ ਦਿਨ ਪਹਿਲਾਂ ਆਏ ਨੇ ਤੇ ਉਹਨਾਂ ਦੇ ਮਨ 'ਚ ਬੜੀ ਸ਼ਰਧਾ ਹੈ, ਕਈ ਵਾਰ ਆਉਂਦੇ ਆ ਤੇ ਉਹ ਇਹ ਵੀ ਚਾਹੁੰਦੇ ਆ ਕਿ ਇੱਥੇ ਰਸ਼ ਨਾ ਹੋਵੇ। ਇਹ ਸ਼ਹਾਦਤ ਦੀ ਜਿਹੜੀ ਮਹਾਨ ਧਰਤੀ ਨੂੰ ਹਰ ਕੋਈ ਨਮਸਕਾਰ ਕਰਦਾ, ਇੱਥੇ ਕੋਈ ਵੱਡਾ ਛੋਟਾ ਨਹੀਂ ਹੈਗਾ, ਇੱਥੇ ਹਰ ਕੋਈ ਸਜਦਾ ਕਰਦਾ। ਤੁਸੀਂ ਦੇਖਿਆ ਪਿਛਲੀ ਵਾਰ 30 ਲੱਖ ਤੋਂ ਉੱਪਰ ਸੰਗਤ ਆਈ ਸੀ ਔਰ ਇਸ ਸਾਲ ਵੀ ਬਹੁਤ ਜ਼ਿਆਦਾ ਤੋਂ ਵੀ ਜ਼ਿਆਦਾ ਸੰਗਤ ਆਊਗੀ। ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਨੇ। cm ਸਾਹਿਬ ਨੇ ਪੁੱਛਿਆ ਡੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਕਿ ਠੀਕ ਹੈ ਪ੍ਰਬੰਧ? ਸਾਰਿਆਂ ਨੇ ਕਿਹਾ ਕਿ ਹਾਂ, ਬਿਲਕੁਲ ਸਹੀ ਨੇ। ਸੋ ਮਾਨ ਸਾਹਿਬ ਅੱਜ ਆ ਕੇ ਆਪਣਾ ਸਜਦਾ ਕਰਕੇ ਗਏ ਆ।
ਅੱਜ
ਹਲੋ ਲੋਕੋ ਪਿੱਛੇ ਕਰੇ ਆਪਣਾ।
ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਆਇਆ, ਸਜਦਾ ਕਰਨ ਆਇਆ।
ਭਈਆ ਪਿੱਛੇ ਰੱਖ ਯਾਰ।
ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ, ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ ਔਰ ਬੋਲੇ ਸੋ ਨਿਹਾਲ ਦੇ ਨਾਅਰੇ ਲਾ ਕੇ ਜ਼ੁਲਮ ਨੂੰ ਝੱਲਿਆ। ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀ, ਹੁਣ ਤੱਕ ਖਤਮ ਹੋ ਜਾਂਦੀ ਹੈ, ਪਹਿਲੇ 20 30 ਉਸ ਵੇਲੇ ਚੱਲਦੀ ਸੀ, ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ, ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ, ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ 27 ਤਰੀਕ ਨੂੰ, 26 ਤਰੀਕ ਨੂੰ ਚੱਲਦੀ ਹੋਈ ਪਾਰਲੀਮੈਂਟ, ਤਾਂ ਉਹ ਸ਼ਰਧਾਂਜਲੀ ਰਿਕਾਰਡ ਤੇ ਹੈ ਤਾਂ ਉਹ ਦੇਣੀ ਪਊਗੀ। ਸੋ ਸਾਡੇ ਗੁਰੂਆਂ ਨੇ ਸਾਡੇ ਸਰਬੰਸ ਵਾਰੇ ਨੇ ਔਰ ਉਹਨਾਂ ਦੀਆਂ ਸਿੱਖਿਆਵਾਂ ਸੀ ਕਿ ਗਰੀਬਾਂ ਦੇ ਨਾਲ ਖੜੋ, ਉਹਨਾਂ ਦੇ ਹੱਕਾਂ ਦੀ ਲੜਾਈ ਲੜੋ। ਪਰਮਾਤਮਾ ਨੇ ਜੋ ਛੋਟੀ ਮੋਟੀ ਸੇਵਾ ਮੇਰੀ ਲਾਈ ਹੋਈ ਹੈ ਪੰਜਾਬ ਵਾਸਤੇ, ਮੈਂ ਵੀ ਹਰ ਵਕਤ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਜਿੰਨਾ ਵੀ ਮੌਕਾ ਦਿੱਤਾ ਹੈ, ਮੈਨੂੰ ਬਲ ਬਖਸ਼ੀ, ਸਮੱਤ ਬਖਸ਼ੀ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਮੈਂ ਜਿਹੜਾ ਉਹ ਕੰਮ ਕਰ ਸਕਾਂ।
ਸਰ, ਡੱਲੇਵਾਲਾ ਬੈਠੇ ਨੇ ਕਿਸਾਨ ਨੇ।
ਆਪਾਂ ਕੋਈ ਵੀ ਰਾਜਨੀਤਿਕ ਜਾਂ ਕੋਈ ਗੱਲ ਇੱਥੇ ਕਰਦੇ ਚੰਗੇ ਨਹੀਂ ਲੱਗਦੇ ਅੱਜ ਦਾ ਦਿਨ।
ਸ਼ਹੀਦੀ ਸਭਾ ਤੇ ਸੜਕਾਂ ਦੇ
ਸੀਐਮ ਸਾਹਿਬ ਅੱਜ ਇੱਥੇ ਆ ਕੇ ਉਹਨਾਂ ਨੇ ਮੱਥਾ ਟੇਕਿਆ। ਆਏ ਸਾਲ ਆਉਂਦੇ ਨੇ ਔਰ ਉਹਨਾਂ ਨੇ ਕਿਹਾ ਕਿ ਮੈਂ ਇਹ ਚਾਹੁੰਦਾ ਸੀ ਕਿ ਮੈਂ ਪਹਿਲਾਂ ਤਾਂ ਆਇਆ ਕਿ ਸੰਗਤ ਨੂੰ ਔਖਾਈ ਨਾ ਹੋਵੇ। ਆਏ ਸਾਲ ਆ ਕੇ ਸਜਦਾ ਕਰਦੇ ਆ, ਨਮਸਕਾਰ ਕਰਦੇ ਆ, ਉਹ ਤਾਂ ਕਰਕੇ ਇੱਕ ਦੋ ਦਿਨ ਪਹਿਲਾਂ ਆਏ ਨੇ ਤੇ ਉਹਨਾਂ ਦੇ ਮਨ 'ਚ ਬੜੀ ਸ਼ਰਧਾ ਹੈ, ਕਈ ਵਾਰ ਆਉਂਦੇ ਆ ਤੇ ਉਹ ਇਹ ਵੀ ਚਾਹੁੰਦੇ ਆ ਕਿ ਇੱਥੇ ਰਸ਼ ਨਾ ਹੋਵੇ। ਇਹ ਸ਼ਹਾਦਤ ਦੀ ਜਿਹੜੀ ਮਹਾਨ ਧਰਤੀ ਨੂੰ ਹਰ ਕੋਈ ਨਮਸਕਾਰ ਕਰਦਾ, ਇੱਥੇ ਕੋਈ ਵੱਡਾ ਛੋਟਾ ਨਹੀਂ ਹੈਗਾ, ਇੱਥੇ ਹਰ ਕੋਈ ਸਿਜਦਾ ਕਰਦਾ। ਤੁਸੀਂ ਦੇਖਿਆ ਪਿਛਲੀ ਵਾਰ 30 ਲੱਖ ਤੋਂ ਉੱਪਰ ਸੰਗਤ ਆਈ ਸੀ ਔਰ ਇਸ ਸਾਲ ਵੀ ਬਹੁਤ ਜ਼ਿਆਦਾ ਤੋਂ ਵੀ ਜ਼ਿਆਦਾ ਸੰਗਤ ਆਊਗੀ। ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਨੇ। ਸੀਐਮ ਸਾਹਿਬ ਨੇ ਪੁੱਛਿਆ ਡੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਕਿ ਠੀਕ ਹੈ ਪ੍ਰਬੰਧ? ਸਾਰਿਆਂ ਨੇ ਕਿਹਾ ਕਿ ਹਾਂ, ਬਿਲਕੁਲ ਸਹੀ ਨੇ। ਸੋ ਮਾਨ ਸਾਹਿਬ ਅੱਜ ਆ ਕੇ ਆਪਣਾ ਸਿਜਦਾ ਕਰਕੇ ਗਏ ਆ।